ਰੈਡੀ। ਅੱਜ ਸਮਾਂ ਹੁਨਰ ਦਾ ਹੈ ਡੰਡੀ। ਜਿਸ ਕੋਲ ਹੁਨਰ ਹੈ, ਉਹੀ ਕਾਮਯਾਬ ਹੈ ਡੰਡੀ। ਸਾਡੇ ਵਿਦਿਆਰਥੀ ਅਤੇ ਖਾਸ ਤੌਰ ਉੱਤੇ ਲੜਕੀਆਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹਨਾਂ ਲਈ ਹੁਨਰ ਬਹੁਤ ਜ਼ਰੂਰੀ ਹੈ ਡੰਡੀ। ਇਹ ਬਿਲਕੁਲ ਸਹੀ ਹੈ ਕਿ ਹਰ ਪਰਿਵਾਰ ਆਪਣੀ ਕੁੜੀ ਨੂੰ ਉੱਚ ਸਿੱਖਿਆ ਲਈ ਨਹੀਂ ਭੇਜਦਾ ਡੰਡੀ। ਜਿਹੜੇ ਪਰਿਵਾਰ ਭੇਜਦੇ ਹਨ, ਉਹਨਾਂ ਦੀਆਂ ਕੁੜੀਆਂ ਉੱਚ ਸਿੱਖਿਆ ਪ੍ਰਾਪਤ ਕਰਕੇ ਚੰਗੇ ਅਹੁਦਿਆਂ ਉੱਤੇ ਲੱਗ ਜਾਂਦੀਆਂ ਹਨ, ਪਰ ਜਿਹੜੇ ਪਰਿਵਾਰ ਆਪਣੀਆਂ ਕੁੜੀਆਂ ਨੂੰ 10ਵੀਂ ਜਾਂ 12ਵੀਂ ਤੱਕ ਹੀ ਪੜ੍ਹਾਉਂਦੇ ਹਨ, ਉਹਨਾਂ ਕੁੜੀਆਂ ਲਈ ਬਹੁਤ ਜ਼ਰੂਰੀ ਹੈ ਕਿ ਉਹ ਕੋਈ ਹੁਨਰ ਸਿੱਖਣ ਡੰਡੀ। ਹੁਣ ਸਮਾਂ ਉਹ ਨਹੀਂ ਰਿਹਾ ਕਿ ਇੱਕ ਜੀਅ ਕਮਾਵੇ ਅਤੇ ਸਾਰਾ ਪਰਿਵਾਰ ਖਾਵੇਗਾ ਡੰਡੀ। ਅੱਜ ਦੇ ਸਮੇਂ ਵਿੱਚ ਹਰ ਜੀਅ ਨੂੰ ਕਮਾਉਣਾ ਪੈਂਦਾ ਹੈ ਡੰਡੀ। ਲੜਕੀਆਂ ਲਈ ਆਤਮ ਨਿਰਭਰ ਹੋਣਾ ਬਹੁਤ ਜ਼ਰੂਰੀ ਹੈ ਡੰਡੀ। ਆਤਮ ਨਿਰਭਰ ਲੜਕੀ ਹੀ ਆਪਣੀ ਜ਼ਿੰਦਗੀ ਦੇ ਫੈਸਲੇ ਲੈ ਸਕਦੀ ਹੈ ਡੰਡੀ। ਆਰਥਿਕ ਆਜ਼ਾਦੀ ਹੀ ਉਸ ਦੀ ਆਜ਼ਾਦੀ ਦੀ ਬੁਨਿਆਦ ਹੈ ਡੰਡੀ। ਇਸ ਲਈ ਜੋ ਲੜਕੀਆਂ ਉੱਚ ਸਿੱਖਿਆ ਵੱਲ ਨਹੀਂ ਜਾ ਸਕਦੀਆਂ, ਉਹਨਾਂ ਨੂੰ food preservation, modern office practice ਅਤੇ ਕੰਪਿਊਟਰ ਵਰਗੀ ਵੋਕੇਸ਼ਨਲ ਸਟਰੀਮ ਵਿੱਚ ਦਾਖਲਾ ਲੈਣਾ ਚਾਹੀਦਾ ਹੈ ਡੰਡੀ। ਇਹ ਉਹ ਵੋਕੇਸ਼ਨ ਹਨ ਜੋ 2 ਸਾਲਾਂ ਵਿੱਚ ਬੁਨਿਆਦੀ ਤੌਰ ਉੱਤੇ ਵਿਦਿਆਰਥੀ ਨੂੰ ਇੰਨੀ ਜਾਣਕਾਰੀ ਦੇ ਦਿੰਦੇ ਹਨ ਕਿ ਉਹ ਆਪਣਾ ਕੋਈ ਕੰਮ ਸ਼ੁਰੂ ਕਰ ਸਕਦਾ ਹੈ ਡੰਡੀ। ਉਸ ਨੂੰ ਕੋਈ ਨੌਕਰੀ ਵੀ ਮਿਲ ਸਕਦੀ ਹੈ ਡੰਡੀ। ਇਸ ਵਿੱਚ ਰੈਡੀ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਨਾਲ ਸੰਬੰਧਿਤ ਕੰਮ ਕਦੇ ਵੀ ਬੰਦ ਨਹੀਂ ਹੋਣੇ ਡੰਡੀ। ਮਨੁੱਖ ਕਿਤੇ ਵੀ ਪਹੁੰਚ ਜਾਵੇ, ਉਸ ਲਈ ਕੱਪੜੇ ਸਿਲਾਉਣਾ, ਵਾਲਾਂ ਦੀ ਦੇਖਭਾਲ ਕਰਨਾ, ਖਾਣਾ ਬਣਾਉਣਾ, ਇਹ ਸਾਰੇ ਕੰਮ ਬੇਹੱਦ ਜ਼ਰੂਰੀ ਹਨ ਡੰਡੀ।
ਜੇ ਇਹਨਾਂ ਕੰਮਾਂ ਵਿੱਚ ਮੁਹਾਰਤ ਹਾਸਿਲ ਕਰ ਲਈ ਜਾਵੇ ਤਾਂ ਜ਼ਿੰਦਗੀ ਵਿੱਚ ਕਦੇ ਵੀ ਲੋੜ ਪੈਣ ਉੱਤੇ ਇਹਨਾਂ ਕੰਮਾਂ ਨੂੰ ਆਪਣਾ ਪੇਸ਼ਾ ਬਣਾਇਆ ਜਾ ਸਕਦਾ ਹੈ ਡੰਡੀ। ਅੱਜ ਹਰ ਸ਼ਹਿਰ, ਹਰ ਗਲੀ ਵਿੱਚ ਬਿਊਟੀ ਸੈਲੂਨ ਬਣੇ ਹਨ ਅਤੇ ਬਹੁਤ ਸਾਰੇ ਚੱਲ ਵੀ ਰਹੇ ਹਨ ਡੰਡੀ। ਠੀਕ ਇਸੇ ਤਰ੍ਹਾਂ ਜੇ ਕੋਈ ਅਚਾਰ, ਮੁਰੱਬੇ ਵਗੈਰਾ ਬਣਾਉਣਾ ਜਾਣਦਾ ਹੈ ਤਾਂ ਉਹ ਆਪਣੇ ਤੌਰ ਉੱਤੇ ਬਹੁਤ ਵਧੀਆ ਕਮਾਈ ਕਰ ਸਕਦਾ ਹੈ ਡੰਡੀ। ਲੜਕੀਆਂ ਨੂੰ 10ਵੀਂ ਤੋਂ ਬਾਅਦ ਵਿਸ਼ਾ ਚੁਣਨ ਲਈ ਖਾਸ ਤੌਰ ਉੱਤੇ ਜਾਣਕਾਰੀ ਦਿੰਦਿਆਂ ਸਕੂਲ ਦੇ ਕਾਊਂਸਲਿੰਗ ਅਧਿਆਪਕਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ ਕਿ ਬੱਚੇ ਦੀ ਘਰੇਲੂ ਹਾਲਤ ਕਿਹੋ ਜਿਹੀ ਹੈ ਡੰਡੀ। ਘਰੇਲੂ ਹਾਲਤ ਦਾ ਖਿਆਲ ਰੱਖ ਕੇ ਬੱਚੇ ਨੂੰ ਗਾਈਡ ਕਰਨਾ ਬਹੁਤ ਜ਼ਰੂਰੀ ਹੈ ਡੰਡੀ। ਇੱਕ ਗੱਲ ਵਿਦਿਆਰਥੀ ਨੂੰ ਇਹ ਯਾਦ ਰੱਖਣੀ ਚਾਹੀਦੀ ਹੈ ਕਿ ਕਿਸੇ ਵੀ ਖੇਤਰ ਵਿੱਚ ਸਭ ਤੋਂ ਪਿੱਛੇ ਰਹਿਣ ਨਾਲੋਂ ਚੰਗਾ ਹੈ ਕਿ ਕਿਸੇ ਦੂਜੇ ਖੇਤਰ ਵਿੱਚ ਸਭ ਤੋਂ ਅੱਗੇ ਰਹਿਣਾ ਡੰਡੀ। ਇਹ ਉਹ ਹੁਨਰ ਹਨ ਜੋ ਵਿਦਿਆਰਥੀ ਦੀ ਜ਼ਿੰਦਗੀ ਦਾ ਰੁੱਖ ਹੀ ਬਦਲ ਦਿੰਦੇ ਹਨ ਡੰਡੀ। ਇਸ ਲਈ ਵਿਦਿਆਰਥੀ ਨੂੰ ਇਹਨਾਂ ਪ੍ਰਤੀ ਭਰਪੂਰ ਜਾਣਕਾਰੀ ਹੋਣੀ ਚਾਹੀਦੀ ਹੈ ਡੰਡੀ। ਕੰਪਿਊਟਰ ਦੀ ਜਾਣਕਾਰੀ।